ਕੁਝ ਦਿਨ ਪਹਿਲਾਂ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਲੈ ਕੇ ਤੇ ਭਾਈ ਅੰਮ੍ਰਿਤਪਾਲ ਦੇ ਬਾਰੇ 'ਚ ਬੜੇ ਅਨਾਪ-ਸ਼ਨਾਪ ਵਰਡਸ ਜਿਹੜੇ ਨੇ ਯੂਜ਼ ਕੀਤੇ ਸਨ, ਤੇ ਉਹਨਾਂ ਦੇ ਉੱਤੇ ਹੀ ਇੱਕ ਵੀਡੀਓ ਜਿਹੜੀ ਹੈ ਸਾਨੂੰ ਘੱਲੀ ਗਈ ਹੈ ਕਿ ਤੁਸੀਂ ਇਹ ਵੀਡੀਓ ਵੇਖੋ। ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ ਆਂ।
ਹਾਂ ਜੀ, ਪਹਿਲੇ
ਤੇ ਬਾਅਦ 'ਚ ਗੱਲ ਕਰਨੇ ਆਂ ਜੀ। ਤੇ ਪਹਿਲੇ ਆਪਾਂ ਵੀਡੀਓ ਵੱਲ ਚੱਲਦੇ ਆਂ ਕਿ ਵੀਡੀਓ ਕੀ ਹੈ।
कुछ लोग पंजाब में भी भिंडरांवाले बनने का प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ।
ਬਾਬਾ ਜੀ, ਕੀ ਕਹਿੰਦਾ ਸੀ ਥੋੜ੍ਹੇ ਦਿਨ ਪਹਿਲਾਂ ਕੰਜੜ ਜਿਹਾ ਅਮਿਤ ਸ਼ਾਹ ਸੰਸਦ ਦੇ ਅੰਦਰ, ਹੈ ਨਾ, ਸੰਤ ਭਿੰਡਰਾਂਵਾਲੇ ਦਾ ਨਾਂ ਲੈਂਦਾ ਸੀਗਾ, ਅੰਮ੍ਰਿਤਪਾਲ ਨੂੰ ਕੋਟ ਕਰਦਾ ਸੀਗਾ ਵੀ ਅਸੀਂ ਫੜ ਲਿਆ ਜੀ, ਤੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਦਾ ਜੇਲ੍ਹ ਦੇ ਅੰਦਰ। ਜਿਨ੍ਹਾਂ ਨੂੰ ਫੜਨਾ ਸੀਗਾ, ਜਿਨ੍ਹਾਂ ਨੂੰ ਰੋਕਣਾ ਸੀਗਾ ਪਹਲਗਾਮ ਦੇ ਅੰਦਰ, ਉਹ ਤਾਂ ਤੁਹਾਡੇ ਤੋਂ ਰੁਕੇ ਨਹੀਂ ਹੈਗੇ। ਨਿਹੱਥਿਆਂ ਤੇ ਹੀ ਤੁਸੀਂ ਵਾਰ ਕਰਨਾ ਜਾਣਦੇ ਹੋ। ਅੰਮ੍ਰਿਤਪਾਲ ਨੇ ਤਾਂ ਹਜੇ ਕੋਈ ਹਥਿਆਰ ਨਹੀਂ ਚੱਕੇ ਸੀਗੇ, ਉਹ ਤਾਂ ਰਾਜ ਦੀ ਗੱਲ ਕਰਦਾ ਸੀ, ਨਸ਼ੇ ਤੋਂ ਦੂਰ ਹੋਣ ਦੀ ਗੱਲ ਕਰਦਾ ਸੀ। ਜਿਨ੍ਹਾਂ ਨੇ ਹਥਿਆਰ ਚੱਕੇ ਸੀ ਆਤੰਕਵਾਦੀ, ਉਹ ਤਾਂ ਰੁਕੇ ਨਹੀਂ ਤੁਹਾਡੇ ਤੋਂ, ਉਹ ਨਿਰਦੋਸ਼ੇ ਮਾਰ ਤੇ ਉੱਥੇ। ਦੇਸ਼ ਦਾ ਨਾਸ ਕਰਤਾ ਇਹਨਾਂ ਅਮਿਤ ਸ਼ਾਹ, ਮੋਦੀ ਵਰਗੇ ਗੰਦਾਂ ਨੇ। ਧਰਮ ਦੇ ਨਾਂ ਤੇ ਇੰਨਾ ਗੰਦ ਪਾਤਾ। ਕਦੇ ਤੁਸੀਂ ਰੇਹੜੀ ਦਾ ਪੁੱਛ ਕੇ ਵੀ ਯਾਰ ਰੇਹੜੀ ਕਿਹਦੀ ਹੈ, ਇਹਦੇ ਤੋਂ ਸਮਾਨ ਲੈਣਾ, ਇਹਦੇ ਤੋਂ ਨਹੀਂ ਲੈਣਾ। ਧਰਮ ਦੀ ਇੰਨੀ ਗੰਦੀ ਰਾਜਨੀਤੀ ਤੁਸੀਂ ਸਟਾਰਟ ਕਰਤੀ, ਮਾਈਨੋਰਟੀਜ਼ ਨਾਲ ਤੁਸੀਂ ਧੱਕਾ ਕਰਨ ਲੱਗ ਗਏ। ਠੀਕ ਹੈ, ਜਿਹੜਾ ਆਪਣੇ ਧਰਮ ਦੀ ਗੱਲ ਕਰਦਾ ਉਹਨੂੰ ਚੱਕ ਕੇ ਤੁਸੀਂ ਜੇਲ੍ਹਾਂ 'ਚ ਡੱਕ ਦਿੰਦੇ ਹੋ। ਜਿਹੜਾ ਰੋਕਣਾ ਸੀ ਉਹਨੂੰ ਰੋਕ ਲੈਂਦੇ। ਅਸੀਂ ਤਾਂ ਬਥੇਰਾ ਕਿਹਾ ਇਲੈਕਸ਼ਨਾਂ ਦੇ ਅੰਦਰ ਵੀ ਭਾਈ ਇਹ ਦੇਸ਼ ਦਾ ਨਾਸ ਕਰਨ ਤੇ ਲੱਗੇ ਹੋਏ ਨੇ, ਦੇਸ਼ ਨੂੰ ਵੇਚਣ ਤੇ ਲੱਗੇ ਹੋਏ, ਪਰ ਨਾ, ਦੇਸ਼ ਆ ਇਹ, ਇਹਨਾਂ ਨੂੰ ਕਿੱਥੇ ਸਮਝ ਆਉਂਦੀ ਆ। ਉਹ ਮਰ ਗਏ ਉੱਥੇ ਨਿਰਦੋਸ਼ੀ ਪਹਲਗਾਮ ਦੇ ਅੰਦਰ, ਧਰਮ ਦੀ ਰਾਜਨੀਤੀ ਦੀ ਭੇਂਟ ਚੜ੍ਹੇ ਨੇ। ਸ਼ਰਮ ਆਣੀ ਚਾਹੀਦੀ ਆ। ਔਰ ਜਿਨ੍ਹਾਂ ਨੇ ਮਾਰੇ, ਕਿਉਂਕਿ ਜਿਹੜੇ ਨਿਰਦੋਸ਼ੀਆਂ ਨੂੰ ਮਾਰਦੇ ਨੇ, ਇਨਸਾਨੀਅਤ ਦਾ ਕਤਲ ਕਰਦੇ ਨੇ, ਉਹਨਾਂ ਦਾ ਕੋਈ ਧਰਮ ਨਹੀਂ ਹੋਇਆ ਕਰਦਾ। ਜੇ ਅਸੀਂ ਕਿਸੇ ਧਰਮ ਨਾਲ ਇਹਨੂੰ ਅਟੈਚ ਕਰਾਂਗੇ ਨਾ, ਇਹ ਧਰਮ ਦਾ ਕਸੂਰ ਨਹੀਂ ਹੈਗਾ, ਇਹ ਤਾਂ ਸੋਚ ਹੁੰਦੀ ਹੈ ਗੰਦੀ।
ਬਿਲਕੁਲ।
ਪਰ ਗੰਦ ਇਹ ਪਾਇਆ ਹੋਇਆ ਸਾਰਾ ਅਮਿਤ ਸ਼ਾਹ ਵਰਗੇ, ਮੋਦੀ ਵਰਗੇ ਗੰਦਾਂ ਦਾ, ਜਿਹੜੇ ਧਰਮ ਦੇ ਨਾਂ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿੱਥੇ ਨਿਰਦੋਸ਼ੇ ਮਰਨ, ਚਾਹੇ ਹਿੰਦੂ ਮਰਨ, ਚਾਹੇ ਮੁਸਲਮਾਨ ਮਰਨ, ਚਾਹੇ ਸਿੱਖ ਮਰਨ, ਇਹਨਾਂ ਨੂੰ ਆਪਣੀ ਕੁਰਸੀਆਂ ਤੋਂ ਮਤਲਬ ਆ। ਤੇ ਅੱਜ ਰੈੱਡ ਕਾਰਪਟਾਂ ਤੇ ਫਿਰ ਕੇ ਉੱਥੇ ਸ਼ਰਧਾਂਜਲੀ ਦਿੰਦੇ ਰਹੇ ਨੇ ਅਮਿਤ ਸ਼ਾਹ ਵਰਗੇ, ਰੈੱਡ ਕਾਰਪਟ ਵਿਛਾਏ ਹੋਏ ਨੇ ਸ਼ਰਧਾਂਜਲੀ ਦੇਣ ਵਾਸਤੇ ਵੀ। ਨਾਸ ਕਰਤਾ ਇਹਨਾਂ ਨੇ ਦੇਸ਼ ਦਾ। ਉਹ ਵਾਘਾ ਬਾਰਡਰ ਬੰਦ ਕਰਤਾ। ਵਾਘਾ ਬਾਰਡਰ ਤੋਂ ਆਏ ਸੀ ਉਹ। ਵਾਘੇ ਬਾਰਡਰ ਤੋਂ ਤਾਂ ਆਪਣਾ ਚੜ੍ਹਦੇ ਪੰਜਾਬ ਵਾਲੇ ਲਹਿੰਦੇ ਪੰਜਾਬ 'ਚ ਮੱਥਾ ਟੇਕਣ ਜਾਂਦੇ ਨੇ। ਇਹਦੇ ਤੋਂ ਵੀ ਮੱਚਦੇ ਨੇ ਇਹ ਵੀ ਜਮਾਂ ਤੋੜ ਦੋ ਰਿਸ਼ਤੇ, ਹੈ ਨਾ, ਵੀ ਜਿਹੜਾ ਪਿਆਰ ਵਧਿਆ ਹੋਇਆ ਆਪਸ 'ਚ ਨਾ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦਾ।
ਇਹ ਤਾਂ ਗੱਲ ਕਰਨੇ ਆ ਵੀਡੀਓ ਤੋਂ
ਬਹੁਤ ਵੱਡੀਆਂ ਚਾਲਾਂ ਨੇ ਇਹਨਾਂ ਦੀਆਂ ਬਾਬਾ ਜੀ।
ਪਰ ਦੇਸ਼ ਦਾ ਨਾਸ ਕਰਤਾ ایہناں نے ਧਰਮ ਦੇ ਰਾਜਨੀਤੀ ਦੇ ਨਾਮ ਦੇ ਅੰਦਰ। ਕਿਉਂਕਿ ਧਰਮ ਤਾਂ ਇਹ ਸਿਖਾਉਂਦਾ ਵੀ ਸਾਰਿਆਂ ਦੀ ਇੱਜ਼ਤ ਕਰੋ, ਸਾਰੇ ਇਕੱਠੇ ਰਹਿਣ, ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰਨ, ਹੈ ਨਾ, ਦੇਸ਼ ਦਾ ਮਾਹੌਲ ਐਵੇਂ ਦਾ ਹੋਵੇ, ਕਿਉਂਕਿ ਸਭ ਨੇ ਭਾਈ ਇਸ ਦੇਸ਼ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ, ਪਰ ਇਹਨਾਂ ਨੇ ਦੇਸ਼ ਦਾ ਨਾਸ ਕਰਤਾ।
कुछ लोग पंजाब में भी भिंडरांवाले बनने का प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ।
ਬਾਬਾ ਜੀ, ਕੀ ਕਹਿੰਦਾ ਸੀ ਥੋੜ੍ਹੇ ਦਿਨ ਪਹਿਲਾਂ ਗੰਜੜ ਜਿਹਾ ਅਮਿਤ ਸ਼ਾਹ?
ਰਿਪੀਟ ਹੋ ਗਈ?
ਹਾਂ, ਰਿਪੀਟ ਹੋ ਗਈ।
ਅੱਛਾ, ਵੀਡੀਓ ਰਿਪੀਟ ਹੋ ਗਈ ਐ। ਇਹੀ ਗੱਲ ਆਪਾਂ ਅੱਗੇ ਜਿਹੜੀ ਐ ਸੁਣ ਲਈ ਐ। ਸਭ ਤੋਂ ਪਹਿਲਾਂ ਅਸੀਂ ਆਪਣੇ ਪੰਜਾਬੀ ਭਰਾ, ਭੈਣਾਂ, ਆਪਣੀਆਂ ਫੈਮਲੀਆਂ, ਜੇਹੜੇ ਸਾਨੂੰ ਚੜ੍ਹਦੇ ਪੰਜਾਬ ਤੋਂ ਸਪੈਸ਼ਲੀ ਵੇਖਦੇ ਓ, ਮਤਲਬ ਬਾਕੀ ਜੇਹੜੇ ਬਾਕੀ ਜੇਹੜੇ ਬਾਹਰ ਬੈਠੇ ਨੇ, ਕੈਨੇਡਾ, ਅਮਰੀਕਾ, ਉੱਥੋਂ ਤੁਸੀਂ ਵੇਖਣ ਡਏ ਓ, ਉਹ ਤੇ ਹੈ ਹੀ ਹੈ।
ਸਪੋਰਟ ਵੀ ਕਰਦੇ ਸਾਡਾ।
ਜਿਹੜਾ ਮੈਂ ਸਪੈਸ਼ਲੀ ਕਹਾਂਗਾ, ਜੇਹੜੇ ਚੜ੍ਹਦੇ ਪੰਜਾਬ ਦੀਆਂ ਆਪਣੀਆਂ ਫੈਮਲੀਆਂ ਤੇ ਆਪਣੇ ਭਰਾ ਨੇ, ਇਹ ਇੱਕ ਬੜੀ ਵੱਡੀ ਸਾਜ਼ਿਸ਼ ਐ। ਐਤਕਾਂ ਤੁਸੀਂ ਵੇਖੋ ਕਿ ਪਾਕਿਸਤਾਨੀ ਸਰਕਾਰ ਨੇ ਪੰਜਾਬੀਆਂ ਨੂੰ ਸਭ ਤੋਂ ਵੱਧ ਵੀਜ਼ੇ, ਤਾਰੀਖ ਦੇ ਸਭ ਤੋਂ ਵੱਧ ਵੀਜ਼ੇ, 7000 ਤੋਂ ਵੱਧ ਵੀਜ਼ਾ ਜਿਹੜਾ ਐਤਕਾਂ ਜਾਰੀ ਕੀਤਾ ਐ। ਕੀ ਇਹਨਾਂ ਨੂੰ ਕਿਤੇ ਉਹਦੀ ਮੌਤ ਤੇ ਨਹੀਂ ਪੈਣ ਡਈ? ਜੇਹੜੇ ਪੰਜਾਬੀ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇੱਕ ਦੂਜੇ ਦੇ ਏਡਾ ਕੋਲ ਆਉਣ ਡਏ ਨੇ, ਇੰਨਾ ਪਿਆਰ ਵੰਡਿਆ ਜਾਣ ਡਿਆ, ਕੀ ਉਹਦੇ ਉੱਤੇ ਇਹਨਾਂ ਨੂੰ ਕੋਈ ਤਕਲੀਫ ਤੇ ਨਹੀਂ ਹੋਣ ਡਈ? ਕੀ ਪਾਕਿਸਤਾਨ ਦੇ ਨਾਲ ਹੁਣ ਫੌਜ ਦੇ ਵਿੱਚ ਸਿੱਖਾਂ ਨੂੰ ਸਭ ਤੋਂ ਅੱਗੇ ਕਰਕੇ ਤੇ ਲੜਾਉਣ ਦੀ ਸਾਜ਼ਿਸ਼ ਤੇ ਨਹੀਂ ਰਚੀ ਜਾਣ ਡਈ? ਵੇਖੋ ਜੀ, ਇਹ ਤੁਸੀਂ ਵੀ ਜਾਣਦੇ ਓ, ਅਸੀਂ ਵੀ ਜਾਣਦੇ ਆਂ ਕਿ ਇੰਡੀਆ the force ਦੇ ਵਿੱਚ ਜੇ ਕੋਈ ਲੜਨ ਵਾਲੇ ਤੇ ਕਾਬਲ ਤੇ ਸਭ ਤੋਂ ਤਗੜੇ ਨੇ ਤੇ ਉਹ ਪੰਜਾਬੀ ਨੇ। ਇਹਨਾਂ ਨੇ ਫਰੰਟ ਲਾਈਨ ਤੇ ਕੀ ਪੰਜਾਬੀਆਂ ਨੂੰ ਪੰਜਾਬੀਆਂ ਨਾਲ ਲੜਾਉਣ ਦੀ ਕੋਈ ਸਾਜ਼ਿਸ਼ ਤੇ ਨਹੀਂ ਰਚੀ ਹੋਈ? ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਐ ਆਪਾਂ। ਬਾਕੀ ਇਹ ਐ ਕਿ ਉਹਨਾਂ ਦਾ ਜਿਹੜਾ ਪਲਾਨ ਸੀ, ਕੋਈ ਜੰਗ ਜੁੰਗ ਦਾ, ਕੋਈ ਲੜਾਈ ਲੜੂਈ ਦਾ ਪਲਾਨ ਹੈ ਹੀ ਨਹੀਂ ਸੀ। ਉਹਨਾਂ ਨੇ ਇਹ ਜੋ ਕਰਵਾਇਆ, ਇਹ ਸਿਰਫ ਸਾਰਾ ਪੋਲੀਟਿਕਸ ਐ, ਸਾਰੀ ਇਹਦੇ ਪਿੱਛੇ ਸਿਆਸਤ ਐ। ਤੁਹਾਨੂੰ ਵੀ ਪਤਾ ਐ, ਸਾਰੀ ਦੁਨੀਆ ਨੂੰ ਪਤਾ ਐ ਕਿ ਇਹਦਾ ਫਾਇਦਾ ਜਿਹੜਾ ਐ ਉਹ ਇਹ ਚੱਕਣ ਡਏ ਨੇ ਤੇ ਧਰਮ ਦਾ ਯੂਜ਼ ਕਰਕੇ, ਇਸਤੇਮਾਲ ਕਰਕੇ ਕਿੱਦਾਂ ਫਾਇਦਾ ਜਿਹੜਾ ਲਿਆ ਜਾਣ ਡਿਆ। ਬਾਕੀ ਭਾਈ ਅੰਮ੍ਰਿਤਪਾਲ ਤੇ ਵੀ ਆਪਾਂ ਆਵਾਂਗੇ, ਉਹਨਾਂ ਦੀ ਵੀ ਗੱਲ ਕਰਾਂਗੇ। ਵੇਖੋ ਜੀ, ਉਹਨਾਂ ਨੂੰ ਫੇਰ NSA ਉਹਨਾਂ ਦਾ 1 ਸਾਲ ਫੇਰ ਵਧਾ ਦਿੱਤਾ ਗਿਆ। ਉਹਨਾਂ ਨੂੰ ਫੇਰ ਜਿਹੜਾ ਐ ਜਨਤਾ ਨੇ ਵੋਟਾਂ ਦੇ ਨਾਲ ਉਹਨਾਂ ਨੂੰ ਚੂਜ਼ ਕੀਤਾ ਸੀ, ਵੋਟਾਂ ਪਾਈਆਂ ਸਨ। ਮਤਲਬ ਕਿ ਉੱਥੇ ਜੇ ਜਨਤਾ ਚਾਹੁਣ ਡਈ ਇੱਕ ਬੰਦੇ ਨੂੰ ਆਪਣਾ ਹੀਰੋ ਮੰਨਦੀ ਐ, ਆਪਣਾ ਲੀਡਰ ਮੰਨਦੀ ਐ, ਤੇ ਉਹਨੂੰ ਇਹ ਸਜ਼ਾ ਦਿੱਤੀ ਜਾਣ ਡਈ, 2500 ਕਿਲੋਮੀਟਰ ਦੂਰ ਜਿਹੜਾ ਜੇਲ੍ਹ ਦੇ ਵਿੱਚ, ਅਸਾਮ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਕੈਦ ਕੀਤਾ ਐ।
ਵੇਖੋ ਜੀ, ਬਹੁਤ ਸਾਰੀਆਂ ਚੀਜ਼ਾਂ ਨیں ایہہ ਇੰਟੀਰੀਅਰ। ਮੈਂ ਪਹਿਲੇ ਵੀ, ਮੈਂ ਬਹੁਤਾ ਪੋਲੀਟਿਕਸ ਦੇ ਉੱਤੇ ਗੱਲ ਕਰਦਾ ਈ ਨਹੀਂ ਗਾ। ਆਪਣੇ ਭਰਾਵਾਂ ਨੂੰ ਵੀ ਪਤਾ ਹੋਣਾ, ਫੋਨ ਦੇ ਉੱਤੇ ਜਾਂ ਇੱਧਰ ਉੱਧਰ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਐ ਇਹਨਾਂ ਚੀਜ਼ਾਂ ਤੇ, ਲੇਕਿਨ ਔਨ ਕੈਮਰਾ ਜਿਹੜਾ ਐ ਨਾ, ایہناں ਚੀਜ਼ਾਂ ਤੋਂ ਥੋੜ੍ਹਾ جیہا ਅਵੋਇਡ ਕਰੀਦਾ, ਕਿਉਂਕਿ ਇੰਟਰਨਲ ਅਫੇਅਰਸ ਨیں ਹਰ ਚੀਜ਼ ਦੇ, اوہ تسیں اودھر والے بہتر طریقے نال جاندے او۔ لیکن ایہدے پچھے ایتکاں ایہہ جو ہون ڈیا، جو ایہہ ਕਰਨ ڈئے نیں، اوہدے تانے بانے بڑی دور تک جوڑے نیں ایہناں نے۔ ایہناں نے ਪੰਜਾਬੀਆਂ نوں اک واری فیر تقسیم ਕਰਨ دی ਸਾਜ਼ਿਸ਼ جیہڑی اے اوہ رچن ڈئے نیں۔ باقی ایہہ اے کہ بھائی امرتپال جیہڑے نیں، اوہناں نے کوئی قتل نہیں کیتا، کوئی جرم نہیں کیتا کہ جیہڑا اوہناں نوں مطلب تسیں فیر NSA لا تی تے ہور ودھا تا تے اگے سال جیہڑا ہور وچ پا تا۔ جے لوک چاہندے نیں اوہناں نوں اپنا لیڈر بناؤنا، بالکل۔ تے اوہناں نوں حق اے، کسے نوں وی بنا سکدے نیں۔ ویکھو جی، جے ڈیموکریسی آہندے او نا تسیں اوتھے کہ ڈیموکریسی اے، تے فیر مطلب ہر بندے نوں حق ہونا چاہیدا۔ باقی ڈڈو چارجر جیہڑا امت شاہ اے، تے فارغ جیہا بندہ اے یار، ایہہ تے مطلب کسے گھڑے دا ڈھکن نہیں گا۔
جدوں وی بولدا ہیگا وا، ایہہ بڑے غلط الفاظ یوز کردا ہیگا۔ لاسٹ ٹائم we ایہناں the video دیکھی، جدوں کہہ رہے سیگے کہ بھنڈرانوالے نوں فالو کردے سیگے تے ہن نا جیل دے وچ بیٹھ کے تے اوہ گرو گرنتھ صاحب دا پاٹھ کرن ڈئے آ۔ اک ایہناں دا اوہ لفظ بڑا غلط سیگا اور اج وی ایہناں نے ایہی کہیا ہیگا وا کہ بھنڈرانوالے سرکار نوں فالو کردے ہوندے
اودوں ساڈی سرکار تے نہیں سی، پر ہلے اوہناں نے، اچھا، ویکھو جی، ہن اک بندے نوں تسیں پھڑ لیا، ناجائز پھڑیا، تے کی اوہ اپنا جیل دے وچ بہہ کے کی پاٹھ وی نہیں کر سکدا؟
بالکل۔
اوہدا رائٹ اے، کرے۔ فیر صحیح گل اوہنے کیتی اے، جنہاں نوں پھڑنا اے۔ مینوں ایہہ دسو یار، ایجنسیاں ستیاں پئیاں نیں۔ اگے میں نیوز سنن ڈیا ساں، گودی میڈیا پاگل ہویا پیا کہ جی پاکستان چ انج ہو گیا، انج ہو گیا، انج ہو گیا، انج ہو گیا۔ ایتھے پتہ ای نہیں کسے نوں۔ بلکہ ایتھے کی اے، لوکی میمز بناؤن ڈئے نیں، لوکی مذاق اڈان ڈئے نیں کہ ویٹنگ، اوہ مسٹر بین دے ویڈیو شیئر کرن ڈئے نیں فوٹو کہ ویٹنگ تے لگے آں یار، پتہ نہیں کدوں جنگ ہونی اے۔ لوکی منہ چک چک کے تانہہ نوں ویکھن ڈئے نیں کہ پتہ نہیں جہاز آؤن نہیں ڈئے یار، کدے تھک چلے آں ویکھ ویکھ کے۔ کہ ایویں دیاں چیزاں جیہڑیاں نیں، ایتھے لوک شغل میلے نوں لگے نیں چیزاں کہ آؤن نہیں ڈئے۔
تے اوہناں نے یار
تے اوہ میڈیا تے ایویں آ جیویں پتہ نہیں کی ہو گیا ایدھر۔
ٹینک آ رہے اوہناں دے، میزائل اوہناں نے ٹاکی شاکی مار لئی میزائلاں نوں۔
آہو۔
تے پتہ نہیں
میزائلاں نوں کپڑا مارنا شروع کرتا کہ جھاڑ جھوڑ لئے نیں۔
تے اوہناں نے اپنے کداں فوجی دیکھیا سی کیویں ایویں کر کے بٹھائے ہوئے سیگے سارے تے ویڈیو بنن ڈئی سیگی۔
اک چیز کہ مطلب دوجی گل ایہہ سی کہ ویڈیو دے وچ ایہہ وکھایا جان ڈیا کہ پاکستان چ آہ ہو گیا، ہو گیا، ویڈیو وکھان ڈئے نیں نال، آہ ویکھو انج ہو گیا، انج ہو گیا۔
ਉਹਦੇ ਵੀਡੀਓ ਤੁਹਾਡੇ کول آؤن ڈئے نیں، تہاڈے کول ویڈیو ہے نیں، تے جدوں اوہ حملہ آور آئے نیں، دہشت گرد جیہڑے آئے نیں، اوہناں دا کوئی ویڈیو نہیں گا۔
اوہناں دا کوئی ویڈیو۔
اوہدا وی کوئی ویڈیو کڈھ لو کتوں کہ بھائی جان آہ ویکھ لو، انج ہویا سی آہ بندے نے۔ باقی جدوں کوئی وی جاندا اے نا، ایس گندی سیاست دی نظر چ وڈے وڈے ہیرے جیہڑے نیں، دیپ سدھو ورگے، ہائے۔ سدھو موسے والے ورگے، ٹھیک اے، تے اوہ سارے جیہڑے نیں سمجھ لو کہ ایہہ گندی سیاست دی بھیٹ چڑھ گئے نیں۔
چڑھ گئے آ، گوا لئے ایہناں نے بالکل۔
پنجاب دے ڈائمنڈ جیہڑے سن۔
اور ایداں دے لوکاں the time گھٹ ہوندا وا، گندی سیاست جدوں ہو رہی ہووے نا، ایداں دے لوکاں دی زندگی the time بہت گھٹ ہوندا، کیونکہ اوہ شیراں وانگوں گج کے اپنی زندگی گزار رہے ہوندے، اپنا حق نا منگ نہیں رہے ہوندے، اپنا حق کھوہ رہے ہوندے اوہناں کولوں کہ بھائی ایتھے رکھو ساڈا حق جیہڑا ہیگا وا، لیکن اوہناں نوں برداشت نہیں ہوندی ایہہ چیز۔
باقی ایہہ ہے کہ بھائی غلط ہویا، ماڑا ہویا، نہیں سی ہونا چاہیدا ایہہ چیز، لیکن ایہدے پچھے ایجنسیاں وی فیل نیں فیر۔ مطلب تہانوں کوئی پتہ نہیں کون آؤندا، کی کردا، کیویں کر کے ٹر جاندا۔
کسے وی قسم دی کوئی
کوئی چیز
بھائی، فیل نہیں، اوہ انوالو نیں۔
انوالو تے ہے ہی نیں نا۔
فیل نہیں۔
مطلب جو موٹیو سی، اک پانی بند جے کرنا سی تے اوہ کوئی اس طرح نہیں سی کہ جاناں ضائع کر کے، معصوماں نوں مار کے تسیں کردے او جی، کر لیندے، کی سی؟
کر لیندے، بالکل۔
آہندا وی پانی بند کرن لگے، اینی دیر جو لگے اوہ پانی بند کرنا، پانی بند کرنا، کر لیندے اوہ۔
حالانکہ مودی نے اک
لاشاں دے اتے پیر رکھ کے تے ایہہ سارا کجھ کرن دی لوڑ نہیں سی۔
بالکل۔
باقی ایہہ ہے، دعا ایہی کرنے آں کہ پنجاب تے پنجابی، پنجابیت پہلے ہی بڑا نقصان چک چکی ہے۔
صحیح گل آ۔
جنیاں سٹاں جیہڑیاں نیں اسیں چکیاں نیں، اینیاں کسے ہور قوم نے نہیں چکیاں ہونیاں۔ سو دعا ایہہ کرو کہ رب اگوں کوئی ایہو جیہا ویلا نہ وکھائے کہ سانوں ہور لاس جیہڑے نیں، لاس اودھرلے پنجابیاں دا ہوئے یا ایدھرلے پنجابیاں دا ہووے، نقصان تے پنجاب دا ہے نا۔ بالکل۔ پنجابیت دا، پنجابی خون دا۔ ایہہ چیزاں نوں جیہڑا ہے اوہ مطلب کیئرفلی ویکھو ایہناں چیزاں دے اتے۔ باقی ویکھو جی، سیاست جیہڑی ہے بڑا گندا کھیڈ ہے، راجنیتی جیہڑی ہے بہت ہی کتا جیہا کھیڈ ہے۔ تے ایہدے وچ جیہڑے نیں ایہناں واسطے بندیاں دی، انساناں دی کوئی جان دی کوئی قدر کوئی نہیں گی۔ اوہناں نے اپنی سیاست چمکاؤنی ہے، اوہناں نے سارا کجھ کرنا ہے، ٹھیک ہے۔ پہلے وی کردے رہے نیں، سیاسی فائدے لیندے رہے نیں تے ہن وی اوہناں نے فائدے لین ڈئے نیں۔ باقی سمجھن دی لوڑ ہے آپاں عام لوکاں نوں۔ آؤنے آپاں اگلے ویڈیو چ۔